ਸਤਿ ਸ਼੍ਰੀ ਅਕਾਲ ਜੀ, Kapde.leeday channel ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਪਾਰਟੀ ਵੇਅਰ ਸੂਟ। ਇਹ ਪਿਓਰ ਕਰੇਪ ਤੇ ਸੂਟ ਨੇ ਤੇ ਬਹੁਤ ਹੀ ਪਿਆਰੇ ਸੂਟ ਨੇ ਪਾਰਟੀ ਵੇਅਰ। ਤਾਂ ਇਹ ਫਸਟ ਸੂਟ ਹੈ, ਇਹ ਲਾਈਟ ਜਿਹਾ ਫਰੋਜੀ ਕਲਰ ਦੇ ਸੂਟ ਹੈ। ਇਸ ਦੀ ਫਰੰਟ ਸਾਰੀ ਹੈਵੀ ਹੈ ਜੀ, ਕਲੀਆਂ ਦੇ ਪੈਨਲ ਦਿੱਤੇ ਹੋਏ ਨੇ ਤੇ ਇਸ ਦੇ ਨਾਲ ਸਲੀਵਸ ਹੈਵੀ ਨੇ। ਇਹ ਬਹੁਤ ਹੀ ਪਿਆਰਾ ਸੂਟ ਹੈ। ਇਸ ਤੇ ਪਰਲ ਦਾ, ਸਿੱਪੀ, ਕਟਦਾਣੇ ਦਾ ਵਰਕ ਹੋਇਆ ਹੈ ਤੇ ਬਹੁਤ ਹੀ ਸੋਹਣਾ ਸੂਟ ਤਿਆਰ ਹੋਇਆ ਹੈ ਜੀ। ਇਸ ਦੇ ਨਾਲ ਔਰਗੈਂਜਾ ਦਾ ਦੁਪੱਟਾ ਹੈ ਔਰ ਦੁਪੱਟੇ ਤੇ ਵੀ ਹਲਕਾ ਫੁਲਕਾ ਵਰਕ ਹੈ ਜੀ। ਤੇ ਇਹ 8000 ਦਾ ਸੂਟ ਹੈ। ਇਸ ਸੂਟ ਨੂੰ ਤੁਸੀਂ ਕਿਸੇ ਹੋਰ ਫੈਬਰਿਕ ਤੇ ਜਾਂ ਕਿਸੇ ਹੋਰ ਕਲਰ 'ਚ ਵੀ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਲਾਈਟ ਜਿਹਾ ਕਲਰ ਹੈ, ਇਸ ਦੇ ਉੱਪਰ ਬਹੁਤ ਬਹੁਤ ਪਿਆਰਾ ਡਿਜ਼ਾਈਨ ਲੱਗਦਾ ਹੈ ਜੀ। ਹਾਂਜੀ, ਇਹ ਨੈਕਸਟ ਸੂਟ ਹੈ ਜੀ। ਇਹ ਲਾਈਟ ਜਿਹਾ ਜਾਮਨੀ ਕਲਰ ਹੈ ਤੇ ਇਹ ਕਰੇਪ ਤੇ ਹੈ, handwork ਦਾ ਕੰਮ ਹੈ ਜੀ। ਤੇ ਇਸ ਦੇ ਸਾਰੇ ਫਰੰਟ ਤੇ ਕਲੀਆਂ ਪੈਨਲ ਦਿੱਤੇ ਹੋਏ ਹੈ, ਘੇਰਾ ਹੈ ਔਰ ਇਸ ਦੀਆਂ ਬਹੁਤ ਪਿਆਰੀਆਂ ਸਲੀਵਸ ਨੇ। ਇਸ ਦੇ ਨਾਲ ਔਰਗੈਂਜਾ ਦਾ ਦੁਪੱਟਾ ਹੈ ਔਰ ਉਸ ਤੇ ਹਲਕਾ ਫੁਲਕਾ ਵਰਕ ਹੈ ਜੀ। ਇਹ 6500 ਦਾ ਸੂਟ ਹੈ ਤੇ ਇਸ ਸੂਟ ਨੂੰ ਵੀ ਤੁਸੀਂ ਕਿਸੇ ਹੋਰ ਕਲਰ 'ਚ ਵੀ ਜਾਂ ਕਿਸੇ ਹੋਰ ਫੈਬਰਿਕ ਤੇ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਤੇ ਇਹ ਬਹੁਤ ਪਿਆਰਾ ਸੂਟ ਹੈ। ਇਹ ਪਿਓਰ ਕਰੇਪ ਫੈਬਰਿਕ ਤੇ ਹੈ ਜੀ ਔਰ ਇਸ ਦੇ ਨਾਲ ਪਿਓਰ ਔਰਗੈਂਜਾ ਦਾ ਦੁਪੱਟਾ ਹੈ। ਦੁਪੱਟੇ ਦੇ ਵਿੱਚ ਹਲਕੀ ਫੁਲਕੀ ਬੂਟੀ ਦਿੱਤੀ ਹੋਈ ਹੈ। ਹਾਂਜੀ, ਇਹਦੇ ਵਿੱਚ ਕਟਦਾਣਾ, ਸਿੱਪੀ ਤੇ ਪਰਲ ਦਾ ਵਰਕ ਹੈ ਤੇ ਇਹ ਲਾਈਟ ਕਲਰ ਹੈ, ਇਸ ਦੇ ਉੱਪਰ ਗੋਲਡਨ ਬਹੁਤ ਹੀ ਸੋਹਣਾ ਲੱਗਦਾ ਹੈ। ਇਹ ਬਹੁਤ ਪਿਆਰਾ ਸੂਟ ਤਿਆਰ ਹੋਇਆ ਹੈ। ਇਹ ਸੂਟ ਬਣਨ ਤੋਂ ਬਾਅਦ ਜਦੋਂ ਤਿਆਰ ਹੋ ਜਾਂਦੇ ਆ, ਸਟਿਚ ਹੋ ਜਾਂਦੇ ਆ, ਤੇ ਇਹ ਬਹੁਤ ਸੋਹਣੇ ਲੱਗਦੇ ਆ। ਉਸ ਤੋਂ ਬਾਅਦ ਹੋਰ ਵੀ ਉੱਠ ਕੇ ਆਉਂਦਾ ਹੈ ਇਸ ਦਾ ਡਿਜ਼ਾਈਨ। ਹਾਂਜੀ, ਇਹ ਨੈਕਸਟ ਹੈ ਜੀ। ਇਹ ਬਹੁਤ ਪਿਆਰਾ ਲਾਈਟ ਯੈਲੋ ਕਲਰ ਹੈ। ਇਹ ਤਿੱਖਾ ਯੈਲੋ ਨਹੀਂ ਹੈ, ਬਹੁਤ ਸੋਹਣਾ ਕਲਰ ਹੈ ਤੇ ਇਸ ਦੀ ਪੂਰੀ ਫਰੰਟ ਹੈਵੀ ਹੈ ਤੇ ਇਸ ਦੀਆਂ ਸਲੀਵਸ ਪੂਰੀਆਂ ਹੈਵੀ ਨੇ ਜੀ। ਇਸ ਦੇ ਨਾਲ ਬਾਟਮ ਪਲੇਨ ਰੱਖੀ ਹੋਈ ਹੈ ਔਰ ਦੁਪੱਟੇ ਤੇ ਔਰ ਪਿਓਰ ਔਰਗੈਂਜਾ ਦਾ ਦੁਪੱਟਾ ਹੈ ਇਸ ਦੇ ਨਾਲ, ਉਸ ਤੇ ਹਲਕਾ ਫੁਲਕਾ ਵਰਕ ਹੈ, ਪਲੱਸ ਲੈਸ ਲਗਾ ਕੇ ਪੂਰੀ ਫਿਨਿਸ਼ਿੰਗ ਕਰਕੇ ਦੁਪੱਟਾ ਦੇਵਾਂਗੇ ਨਾਲ। ਪਿਓਰ ਕਰੇਪ ਦਾ ਸੂਟ ਹੈ।
ਇਹ 9000 ਰੁਪਏ ਦਾ ਸੂਟ ਹੈ ਜੀ। ਬਾਕੀ ਕਸਟਮਰ ਦੀ ਚੋਇਸ ਅਨੁਸਾਰ ਹੈ, ਅਗਰ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਬਾਟਮ ਤੇ ਵੀ ਵਰਕ ਮਿਲ ਜਾਏਗਾ। ਔਰ ਇਸ ਨੂੰ ਤੁਸੀਂ ਕਿਸੇ ਵੀ ਕਲਰ 'ਚ ਜਾਂ ਕਿਸੇ ਹੋਰ ਫੈਬਰਿਕ 'ਚ ਕਸਟਮਾਈਜ਼ ਕਰਾ ਸਕਦੇ ਹੋ, ਪਰ ਯੈਲੋ ਤੇ ਵੀ ਬਹੁਤ ਪਿਆਰਾ ਉੱਠ ਕੇ ਆਇਆ ਹੈ ਜੀ। ਹਾਂਜੀ, ਇਹ ਨੈਕਸਟ ਜੀ, ਇਹ ਟਿਸ਼ੂ ਦਾ ਸੂਟ ਹੈ। ਇਹ ਲਾਈਟ ਜਿਹਾ ਬਲੂ ਕਲਰ ਤੇ ਸੂਟ ਹੈ ਜੀ। ਤੇ ਇਸ ਦੀ ਫਰੰਟ ਪੂਰੀ ਹੈਵੀ ਹੈ ਔਰ ਪਲੱਸ ਇਹਦੀ ਸਲੀਵਸ ਤੇ ਵਰਕ ਹੈ ਔਰ ਇੰਨਾ ਹੀ ਵਰਕ ਇਹਦੀ ਬਾਟਮ ਤੇ ਹੈ। ਔਰ ਦੁਪੱਟੇ ਦੇ ਵਿੱਚ ਪਿਓਰ ਔਰਗੈਂਜਾ ਦਾ ਦੁਪੱਟਾ ਹੈ, ਵਿੱਚ ਬੂਟੀ ਦਿੱਤੀ ਹੋਈ ਹੈ ਦੁਪੱਟੇ 'ਚ। ਇਹ 8500 ਰੁਪਏ ਦਾ ਸੂਟ ਹੈ, ਬਹੁਤ ਹੀ ਪਿਆਰਾ ਸੂਟ ਹੈ। ਇਹਨਾਂ ਚੋਂ ਕੋਈ ਵੀ ਸੂਟ ਅਗਰ ਤੁਸੀਂ ਲੈਣਾ ਹੈ ਤਾਂ ਤੁਸੀਂ ਉਹਨੂੰ ਕਿਸੇ ਵੀ ਕਲਰ 'ਚ ਬਣਵਾ ਸਕਦੇ ਹੋ, ਕਿਸੇ ਹੋਰ ਫੈਬਰਿਕ ਤੇ ਬਣਵਾਉਣਾ ਹੈ ਤੇ ਕਿਸੇ ਹੋਰ ਫੈਬਰਿਕ ਤੇ, ਤੁਸੀਂ ਆਪਣਾ ਡਿਜ਼ਾਈਨ ਪਸੰਦ ਕਰ ਲਓ, ਕਿਸੇ ਹੋਰ ਫੈਬਰਿਕ ਤੇ ਵੀ ਬਣਵਾ ਸਕਦੇ ਹੋ। ਤੇ ਇਹਨਾਂ ਚੋਂ ਕੋਈ ਵੀ ਸੂਟ ਲੈਣ ਲਈ ਆਪਣਾ ਆਰਡਰ ਬੁੱਕ ਕਰਾਉਣਾ, ਤੁਸੀਂ ਸਾਡੇ WhatsApp number ਤੇ ਆਰਡਰ ਕਰਵਾ ਸਕਦੇ ਹੋ। ਸਾਡਾ WhatsApp number video ਦੇ ਥੱਲੇ ਦਿੱਤਾ ਹੋਇਆ, ਤੇ ਤੁਸੀਂ ਇਹਨਾਂ ਚੋਂ ਇਹਦਾ ਸਕਰੀਨਸ਼ਾਟ ਲੈ ਕੇ ਜਾਂ ਜੇ ਤੁਹਾਨੂੰ ਕਿਸੇ ਹੋਰ ਕਲਰ 'ਚ ਬਣਵਾਉਣਾ ਹੈ ਤਾਂ ਉਹ ਵੀ ਤੁਸੀਂ ਸਾਡੇ WhatsApp number ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਤੇ ਸਾਡੀਆਂ ਵੀਡੀਓਜ਼ ਵੇਖਣ ਲਈ thank you, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਹੋਰ ਸੋਹਣੇ ਸੋਹਣੇ ਸੂਟ ਅਸੀਂ ਲੈ ਕੇ ਆਵਾਂਗੇ ਤੇ ਤੁਹਾਡੇ ਤੱਕ ਪਹੁੰਚ ਸਕਣ। Thank you.